ਖਬਰ ਥਾਣਾ ਬਹਿਰਾਮ ਪਿੰਡ ਫਰਾਲਾ ਦੀ ਹੈ ਕਿ ਥਾਣਾ ਬਹਿਰਾਮ ਪਿੰਡ ਫਰਾਲਾ ਦਾ ਇੱਕ ਵਿਅਕਤੀ ਦੂਜਾ ਵਿਆਹ ਆਪਣੀ ਪਹਿਲੀ ਪਤਨੀ ਤੋਂ ਚੋਰੀ-ਚੋਰੀ ਕਰਵਾ ਰਿਹਾ ਸੀ ਕਿ ਜਦੋਂ ਪਹਿਲੀ ਪਤਨੀ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਉਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਮੈਂਬਰ ਤੇ ਨਾਲ ਹੀ ਉਸਨੇ ਪੁਲਿਸ ਨੂੰ ਸੂਚਿਤ ਕਰਕੇ ਮੌਕੇ ਦੇ ਉੱਪਰ ਪਹੁੰਚ ਗਏ ਤੇ ਐਸਐਚਓ ਰਜੀਵ ਖੋਸਲਾ ਨੇ ਦੱਸਿਆ ਕਿ ਉਹਨਾਂ ਨੂੰ ਗੁਰਬਖਸ਼ ਕੌਰ ਵਾਸੀ ਖੋਥਲਾ ਨੇ ਸ਼ਿਕਾਇਤ ਕੀਤੀ ਸੀ। ਮੌਕੇ ਤੇ ਹੀ ਹਾਜ਼ਰ ਹੋ ਕੇ ਪੁਲਿਸ ਵੱਲੋਂ ਇਹ ਦੂਜਾ ਵਿਆਹ ਜੋ ਕਰਵਾ ਰਿਹਾ ਸੀ, ਉਸ ਵਿਆਹ ਨੂੰ ਰੋਕਿਆ ਗਿਆ ਤੇ ਵਿਆਹਤਾ ਤੇ ਉਸ ਦੀ ਮਾਤਾ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਜਦੋਂ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ, ਗੁੱਸਾ ਤੇ ਤੁਸੀਂ ਵੀ ਜਾਣਦੇ ਹੋ, ਗੁੱਸਾ ਤੇ ਪਹਿਲਾਂ ਹੀ ਉਹਨਾਂ ਦਾ ਸੱਤਵੇਂ ਅਸਮਾਨ ਤੇ ਸੀ, ਕਿਉਂਕਿ ਕੋਈ ਵੀ ਪਤਨੀ ਨਹੀਂ ਚਾਹੇਗੀ ਕਿ ਉਸਦੇ ਹੁੰਦੇ ਹੋਏ ਉਸਦਾ ਪਤੀ ਕੋਈ ਦੂਜਾ ਵਿਆਹ ਕਰਾਵੇ, ਪਰ ਜਦੋਂ ਫਿਰ ਪਤਾ ਲੱਗ ਜਾਵੇ ਤੇ ਫਿਰ ਦੂਜਾ ਵਿਆਹ ਕਰਵਾਉਣ ਵਾਲੇ ਦੀ ਖੈਰ ਨਹੀਂ। ਇਹੀ ਕੁਝ ਹੋਇਆ, ਗਹਿਮਾ ਗਰਮੀ ਵੀ ਹੋਈ, ਗਰਮਾ ਗਰਮੀ ਵੀ ਹੋਈ ਤੇ ਪਹਿਲੀ ਪਤਨੀ ਦੇ ਪਰਿਵਾਰਕ ਮੈਂਬਰਾਂ ਨੇ ਤੇ ਉਹਨਾਂ ਵੱਲੋਂ ਜੋ ਦੂਜਾ ਵਿਆਹ ਕਰਵਾ ਰਿਹਾ ਸੀ ਉਹਨਾਂ ਦੀ ਫਿਰ ਛਿੱਤਰ ਪਰੇਡ ਵੀ ਕੀਤੀ ਤੇ ਛਿੱਤਰ ਪਰੇਡ ਵੀ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ Nawanshahr Doaba YouTube channel ਦੇ ਉੱਪਰ ਜੋ ਸਾਨੂੰ ਕੁਝ ਮੌਕੇ ਦੀਆਂ ਵੀਡੀਓ ਮਿਲੀਆਂ ਹਨ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੇ ਇੱਕ ਸਾਡੀ ਬੇਨਤੀ ਹੈ, ਜ਼ਰੂਰ ਕਬੂਲ ਕਰ ਲਵੋ ਕਿ ਇਸ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਜੇਕਰ ਤੁਸੀਂ ਇਸ ਚੈਨਲ ਨੂੰ ਵੀਡੀਓ ਚੱਲਦੇ ਚੱਲਦੇ ਹੀ ਸਬਸਕ੍ਰਾਈਬ ਕਰ ਲਓਗੇ ਤਾਂ ਐਟੋਮੈਟਿਕ ਹੀ ਤੁਹਾਡੇ ਕੋਲ YouTube ਦੇ ਉੱਪਰ ਨਵਾਂ ਸ਼ਹਿਰ ਦੁਆਬਾ ਵੱਲੋਂ ਜੋ ਵੀ ਜਾਣਕਾਰੀ, ਜੋ ਵੀ ਖਬਰ ਦਿੱਤੀ ਜਾਂਦੀ ਹੈ, ਤੁਹਾਡੇ ਕੋਲ ਪਹੁੰਚ ਜਾਵੇਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਆਹ ਦੇਖੋ ਜੀ ਬੰਦਾ, ਘਰ ਵਾਲੀ ਘਰੇ ਆ, ਘਰ ਵਾਲੀ ਇੱਕ ਘਰੇ ਆ ਤੇ ਇੱਥੇ ਵਿਆਹ ਕਰਾਉਣ ਲੱਗਾ।
ਘਰ ਛੱਡੀ ਆ, ਛੱਡੀ ਕੋ ਛੱਡ।
ਤੁਸੀਂ ਕਿੱਦਾਂ ਉਹ ਤੇਰੀ
ਕੁਛ ਨਹੀਂ ਕਹਿਣਾ, ਕਿਸੇ ਨੇ ਨਹੀਂ ਕੁਛ ਕਹਿਣਾ। ਮਮਤਾ
ਮਮਤਾ ਨੂੰ ਪਰੇ ਕਰ।
ਇੱਧਰ ਮਮਤਾ।
ਵੇ ਮੇਰੀਆਂ ਭਰਜਾਈਆਂ ਘਰ ਇਹ ਮੈਨੂੰ ਬਚਾ ਕੇ ਕੁੜੀ ਚੰਗੀ ਤਰ੍ਹਾਂ ਫੇ ਸ਼ਰਮ ਤੂੰ ਕਰ ਲੈ।
ਇਹ ਸਾਡੀ ਗੱਲ ਅਸੀਂ ਜਾਣੀਏ ਹੁਣ ਜਾਂ ਸਾਡਾ ਕੰਮ ਜਾਣੇ, ਤੁਸੀਂ ਦੋਹਾਂ ਨੇ ਨਹੀਂ ਬੋਲਣਾ।
ਮੈਂ ਤਾਂ ਮਾਰੀ ਸੱਸ ਦੇ ਦੋ ਚਪੇੜਾਂ।
ਵਧੀਆ ਹੋਇਆ, ਵਧੀਆ ਹੋਇਆ, ਵਧੀਆ ਹੋਇਆ।
ਕੁੜੀ ਨੂੰ ਨਹੀਂ ਬਾਹਰ ਕੱਢ ਦੇ।
ਦੇਖ, ਉਹ ਕੁੜੀ ਉਹ ਆਪਣੇ ਨਾਲ ਆ, ਉਹ ਆਪਣੇ ਨਾਲ ਹੀ ਆ।
ਨਹੀਂ, ਕੁੜੀ ਨੂੰ ਪਤਾ ਸਾਰਾ।
ਕੁੜੀ ਨੂੰ ਪਤਾ, ਪਤਾ ਕੁੜੀ ਨੂੰ ਪਤਾ ਸੀਗਾ ਸਾਰਾ, ਕੁੜੀ ਨੂੰ ਪਤਾ ਸੀ। ਉਹ ਨਾਲ ਆ, ਉਹ ਨਾਲ ਰੱਖਣੇ ਆ, ਉਹ ਨਾਲ ਰੱਖਣੇ ਆ। ਕੋਈ ਗੱਲ ਨਹੀਂ।
ਮਮਤਾ, ਬਥੇਰੀ ਵੀਡੀਓ ਬਣ ਗਈ, ਚੁੱਪ ਕਰ ਜਾ।
ਕੋਈ ਗੱਲ ਨਹੀਂ, ਭੇਜਣੀ ਤਾਂ ਹੈਗੀ ਆ, ਮੈਂ ਬਾਹਰ ਤਾਂ ਭੇਜਣੀ ਆ।
ਮੇਰੇ ਤੋਂ ਹੈਗੀ, ਮੈਂ ਤੈਨੂੰ ਸੈਂਡ ਕਰਦਾ ਆ ਉਹ ਵਾਲੀ ਭੇਜੀ। ਆ ਜਾ, ਆ ਜਾ।
ਉਹ ਦੇਖੋ ਲੋਕੋ, ਦੇਖੋ ਜੀ, ਤੇਰਾ ਜਲੂਸ ਨਿਕਲਦਾ, ਉਹ ਦੇਖੋ।
ਉਹ ਬਸ ਬਸ, ਓਏ ਨਹੀਂ।
ਇਹ ਕੁੜੀਏ, ਇਹਦੇ ਵਿੱਚ ਪਾ। ਨਹੀਂ, ਇਹ ਕਹਿੰਦੀ ਸੀਗੀ, ਕਹਿੰਦੀ ਸੀਗੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।